ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮੁਕੰਦਪੁਰ ਵਿਖੇ, ਜਿੱਥੇ ਬਾਬਾ ਰਾਮਚੰਦ ਸਮਾਜ ਭਲਾਈ ਮੰਚ, ਜਿਹੜਾ ਕਿ ਪਿਛਲੇ ਪੱਚੀ ਸਾਲ ਤੋਂ ਲੋਕਾਂ ਵਾਸਤੇ ਸਮਾਜ ਸੇਵਾ ਦੇ ਵੱਡੇ ਵੱਡੇ ਕਾਰਜ ਕਰਦੇ ਆ ਰਹੇ ਨੇ, ਤੇ ਉਹਨਾਂ ਦੇ ਪ੍ਰਧਾਨ ਮਹਿੰਦਰ ਸਿੰਘ ਰਾਣਾ ਤੇ ਮੀਤ ਪ੍ਰਧਾਨ ਸ਼ਿਵ ਸਿੰਘ ਮਹੰਤ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਸਾਰੇ ਅਹੁਦੇਦਾਰਾਂ ਦੀ ਮੀਟਿੰਗ ਹੋਈ ਹੈ ਤੇ ਦਰਜਾ ਬਦਰਜਾ ਸਾਰੇ ਅਹੁਦੇਦਾਰ ਅ, ਸ਼ਾਮਲ ਹੋਏ ਨੇ ਤੇ ਜਾਣਕਾਰੀ ਲਵਾਂਗੇ ਸਾਰੇ ਹੀ ਅਹੁਦੇਦਾਰਾਂ ਤੋਂ ਕਿ ਆਉਣ ਵਾਲੇ ਦਿਨਾਂ 'ਚ ਕਿਹੜੇ ਕਿਹੜੇ ਪ੍ਰੋਜੈਕਟ ਉਲੀਕ ਰਹੇ ਨੇ। ਅ, ਪਤਾ ਲੱਗਾ ਕਿ ਅੱਖਾਂ ਦਾ ਕੈਂਪ ਤੇ ਉਸ ਤੋਂ ਇਲਾਵਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਹਰੇਕ ਸਾਲ ਰਾਮਕ੍ਰਿਸ਼ਨ ਢਲਵਾੜ ਜੀ ਦੀ ਯਾਦ ਵਿੱਚ ਲਾਉਂਦੇ ਆ, ਤੇ ਸਾਰੇ ਅਹੁਦੇਦਾਰਾਂ ਤੋਂ ਆਪਾਂ ਜਾਣਕਾਰੀ ਲਵਾਂਗੇ। ਸੋ ਆਓ ਦੇਖੋ, PB Today channel ਨਾਲ ਜੁੜੇ ਰਹਿਣਾ। ਧੰਨਵਾਦ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋਣੀ ਹੋਣ ਜਾ ਰਹੀ ਹੈ ਕਿ ਫਰਵਰੀ ਦੇ ਮਹੀਨੇ ਬਾਈ ਤਰੀਕ ਨੂੰ ਧੰਨ ਧੰਨ ਸਾਹਿਬ ਸ਼੍ਰੀ ਬਾਬਾ ਰਾਮਚੰਦ ਜੀ ਦੇ ਸਮਾਜ ਭਲਾਈ ਮੰਚ ਵੱਲੋਂ ਸਮੂਹ ਅਹੁਦੇਦਾਰਾਂ ਦੇ ਅਤੇ ਇਲਾਕੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਾਈ ਤਰੀਕ ਨੂੰ ਖੂਨਦਾਨ ਕੈਂਪ ਅਤੇ ਤੇਈ ਤਰੀਕ ਨੂੰ ਅੱਖਾਂ ਦਾ ਕੈਂਪ ਤੇ ਜਨਰਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਮੈਂ ਇਲਾਕਾ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ ਅਤੇ ਜੋ ਬਾਈ ਤਰੀਕ ਨੂੰ ਕੈਂਪ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ, ਖੂਨਦਾਨ ਕਰਕੇ ਆਪਾਂ ਮਨੁੱਖਤਾ ਦੀ ਭਲਾਈ ਕਰ ਸਕੀਏ ਅਤੇ ਜਿਹੜੇ ਅੱਖਾਂ ਦੀ ਕੋਈ ਪ੍ਰੋਬਲਮ ਹੈ, ਜੋ ਤੇਈ ਤਰੀਕ ਨੂੰ ਕੈਂਪ ਲੱਗਣ ਜਾ ਰਿਹਾ।
ਕਿਹੜੇ ਮਹੀਨੇ ਦੀ ਤਰੀਕ ਬਾਈ ਤੇਈ?
ਬਾਈ ਤਰੀਕ ਫਰਵਰੀ ਮਹੀਨੇ ਦੀ ਅਤੇ ਤੇਈ ਤਰੀਕ ਫਰਵਰੀ ਦੀ ਖੁ- ਅੱਖਾਂ ਦਾ ਕੈਂਪ ਹੈ ਜੀ, ਜਿਸ ਦੇ ਵਿੱਚ ਅੱਖਾਂ ਦਾ ਚੈੱਕਅਪ, ਜਨਰਲ ਚੈੱਕਅਪ ਅਤੇ ਫ੍ਰੀ ਐਨਕਾਂ ਅਤੇ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਜੀ। ਇਹ ਕੈਂਪ ਸਿਵਲ ਹਸਪੀਟਲ ਬੰਗਿਆਂ ਦੇ ਸਹਿਯੋਗ ਦੇ ਨਾਲ ਅਤੇ ਜੋ ਅੱਖਾਂ ਦਾ ਕੈਂਪ ਹੈ, ਉਹ ਸੇਠ ਪ੍ਰਤਾਪ ਜੋ ਹਸਪੀਟਲ, ਉਹਨਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਿੰਦਰ ਸਿੰਘ ਰਾਣਾ, ਮੁਕੰਦਪੁਰ, ਬਾਬਾ ਰਾਮਚੰਦ ਸਮਾਜ ਭਲਾਈ ਮੁਕੰਦਪੁਰ ਵੱਲੋਂ ਖੂਨਦਾਨ ਕੈਂਪ ਤੇ ਅੱਖਾਂ ਦਾ ਆਪਰੇਸ਼ਨ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਇਹ ਬਾਈ ਫਰਵਰੀ ਨੂੰ ਖੂਨਦਾਨ ਕੈਂਪ ਹੈ ਤੇ ਤੇਈ ਫਰਵਰੀ ਨੂੰ ਅੱਖਾਂ ਦਾ ਤੇ ਮੈਡੀਕਲ ਕੈਂਪ ਲਗਾਇਆ ਜਾਵੇਗਾ। ਇਹ ਸ਼੍ਰੀ ਰਾਮ ਕਿਸ਼ਨ ਢੜਵਾਲ ਦੇ ਨੂੰ ਸਮਰਪਿਤ ਹੋਵੇਗਾ ਤੇ ਬੰਗਾ ਤੋਂ ਡਾਕਟਰ ਸੇਠ ਆਈ ਹਸਪੀਟਲ ਤੇ ਆਪਣੇ ਸਿਵਲ ਹਸਪਤਾਲ ਬਲੱਡ ਬੈਂਕ ਬੰਗਾ ਦੇ ਸਹਿਯੋਗ ਨਾਲ ਇਹ ਕੈਂਪ ਤੋਂ ਹੀ ਲਗਾਏ ਜਾ ਰਹੇ ਹਨ।
ਪ੍ਰਧਾਨ ਜੀ, ਕਿੱਥੇ ਲੱਗ ਰਿਹਾ ਕੈਂਪ?
ਇਹ ਸ੍ਰੀ ਗੁਰਦੁਆਰਾ ਕਲਗੀਧਰ ਸਾਹਿਬ ਮੁਕੰਦਪੁਰ, ਨੇੜੇ ਬਰਫ਼ ਦਾ ਕਾਰਖਾਨਾ।
ਸਾਰੇ ਸੰਗਤਾਂ ਨੂੰ ਅਪੀਲ ਕਰਦਾ ਹਾਂ ਤੇ ਇਸ ਖੂਨਦਾਨ ਕੈਂਪ ਵਿੱਚ ਵੀ ਸਹਿਯੋਗ ਦੇਣ ਤੇ ਅੱਖਾਂ ਦੇ ਕੈਂਪ, ਜੋ ਵੀ ਲੋੜਵੰਦ ਹੈ ਮਰੀਜ਼, ਉਹ ਆ ਕੇ ਆਪਣੇ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ, ਜੇ ਆਪਰੇਸ਼ਨ ਹੋਣ ਵਾਲਾ ਆਪਰੇਸ਼ਨ ਵੀ ਹੋਏਗਾ, ਲੈਂਜ ਪਾਏ ਜਾਣਗੇ, ਫ੍ਰੀ ਲੈਂਜ ਹੋਣਗੇ।